ਕੀ ਹਾਲ ਚਾਲ ਬਾਪਿਓ, ਠੀਕ ਠਾਕ ਹੋ? ਕੈਮਰਾ ਸਾਫ਼ ਕਰਨਾ ਹੋਊ, ਇੱਕ ਮਿੰਟ ਖੜ੍ਹ ਜਾਓ। ਹਾਂਜੀ ਬਾਪੂ, ਕੀ ਹਾਲ ਚਾਲ ਆ, ਠੀਕ ਠਾਕ ਹੋ? ਸਵਾਗਤ ਆ ਤੁਹਾਡਾ ਸਾਡੇ YouTube channel ਮੇਰੇ ਵੀਰੋ ਪੰਦਰਾਂ ਮਿੰਟ ਤੇ। ਮੈਂ ਕੱਲ੍ਹ ਕੜੱਕੀ ਲਾਈ ਸੀਗੀ ਚੂਹਾ ਫੜਨ ਨੂੰ, ਡੈਸ਼ਬੋਰਡ ਵਿੱਚ ਚੂਹਾ ਸੀਗਾ ਜਿਹੜਾ ਜਿਹਨੇ ਕਾਂਡ ਕੀਤਾ ਸੀ ਉੱਧਰ। ਇਹ ਸਾਲਾ ਵੜਿਆ ਹੀ ਨਹੀਂ ਗਿਆ ਅੱਜ, ਮੈਨੂੰ ਲੱਗਦਾ ਭੱਜ ਗਿਆ। ਬਹੁਤ ਗੱਡੀ ਲਿਬੜੀ ਪਈ ਆ, ਦੇਖੋ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਇਹਦਾ। ਸੀਟ ਕਵਰ ਵੀ ਪਵਾਉਣ ਵਾਲੇ ਨੇ, ਆਹ ਵੀ ਪਵਾਉਣ ਵਾਲਾ ਵਾ। ਉਹ ਦੇਖੋ ਸੀਟ ਕਵਰਾਂ ਦਾ ਹਾਲ, ਚੂਹਾ ਵੀ ਨਹੀਂ ਫੜਿਆ ਗਿਆ ਮੇਰਾ ਸਾਲਾ। ਸੋ ਦੇਖਦੇ ਹਾਂ, ਆਊਗਾ ਤਾਂ ਸਹੀ ਕਾਬੂ 'ਚ ਕਿਸੇ ਦਿਨ ਕਿਤੇ, ਲੋਟ ਕਰ ਲੈਣਾ ਹੀ ਆ ਆਪਾਂ, ਕੋਈ ਚੱਕਰ ਹੀ ਨਹੀਂ। ਕਿੰਨਾ ਕੁ ਟਾਈਮ ਭੱਜ ਲੂਗਾ। ਆਹ ਦੇਖੋ, ਜਦੋਂ ਨਾ ਉਹ ਗੱਡੀ ਉਹ ਕਰਦੀ ਆ, ਵੱਧ ਜਾਣੇ ਬਹਿ ਜਾਂਦੇ ਨਾ, ਅਤੇ ਫਿਰ ਇਹਦੇ ਵਿੱਚ ਲੱਗਦੀ ਆ ਇਹ। ਪਰ ਗੈਪ ਤਾਂ ਯਾਰ ਕਿੰਨਾ ਵਾ ਸਾਲਾ, ਫਿਰ ਵੀ ਲੱਗਦੀ ਇਹਦੇ ਵਿੱਚ। ਧੋਣ ਵਾਲੀ ਹੋ ਗਈ ਗੱਡੀ ਆਪਣੀ, ਧੋਵਾਂਗੇ ਇਹਨੂੰ ਅੱਜ। ਮੈਂ ਵੀ ਜਾ ਕੇ ਆਉਣਾ ਵਾ ਸੈਂਟਰ ਲੌਕਿੰਗ ਜੀ, ਪਤਾ ਕਰਿਆ ਜੀ ਲੱਗ ਜੇ ਤਾਂ ਅੱਜ ਰੋਟੀ ਰਾਟੀ ਖਾ ਕੇ ਜਾਂਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਓਕੇ, ਤੇ ਮੈਂ ਕੋਠੇ 'ਤੇ ਆਇਆ ਅੱਜ, ਦੇਖੋ ਲੈਂਟਰ 'ਚੋਂ ਮਿੱਟੀ ਕੱਢ ਰਹੀਆਂ ਨੇ ਕੀੜੀਆਂ। ਦੱਸ ਯਾਰ ਕੀ ਯਾਰ, ਇਹ ਤਾਂ ਗਲਤ ਗੱਲ ਆ ਇਹਨਾਂ ਦੀ। ਹੁਣ ਇਹਦੇ ਤਾਂ ਆਲੇ ਦੇ ਆਲੇ ਦੁਆਲੇ ਲక్ష్ਮਣ ਰੇਖਾ ਦੀ ਨਹੀਂ ਹੁੰਦੀ ਚਿੱਟੀ, ਉਹ ਲਾਉਣੀ ਪੈਣੀ ਇਹਦੇ 'ਤੇ। ਇੱਕ ਇੱਥੇ ਆ, ਇੱਕ ਹੋਰ ਦਿਖਾਉਣਾ, ਇੱਕ ਹੋਰ ਵੀ ਕਿਤੇ ਹੈਗਾ ਸੀ। ਇੱਕ ਆਹ ਦੇ, ਇੱਕ ਇੱਥੇ ਕੱਢ ਰਹੀਆਂ ਨੇ ਮਿੱਟੀ। ਹੁਣ ਗਰਮੀ ਗਰਮੀ ਆਹੀ ਉਹ ਰਹਿਣਾ ਵਾ, ਕੀੜੀਆਂ, ਮੱਖੀਆਂ, ਮੱਛਰ, ਭਰਿੰਡਾਂ, ਆਹੀ ਕਰ ਰਹਿਣਾ ਗਰਮੀ ਗਰਮੀ ਹੁਣ। ਸਿਆਲਾਂ 'ਚ ਪਰ ਇੱਕ ਗੱਲ ਆ, ਊਂ ਜਿਵੇਂ ਮਰਜ਼ੀ ਹੁੰਦੇ ਆ ਸਿਆਲ, ਸਿਆਲਾਂ 'ਚ ਕੋਈ ਜੀਅ ਨਹੀਂ ਵੜਦਾ ਗਾ ਅੰਦਰ, ਜਾਂ ਨਾ ਭਰਿੰਡ, ਨਾ ਮੱਖੀਆਂ, ਨਾ ਕੀੜੀਆਂ, ਨਾ ਮੱਛਰ, ਕੌਣ ਨਹੀਂ ਹੁੰਦਾ ਸਿਆਲਾਂ 'ਚ। ਪਰ ਸਿਆਲਾਂ 'ਚ ਗਰਮੀ ਬਾਹਲੀ ਹੁੰਦੀ, ਉਹ ਠੰਡ ਬਾਹਲੀ ਹੁੰਦੀ ਆ। ਗਰਮੀਆਂ 'ਚ ਬਸ ਆਹੀ ਜੀਅ ਜੰਤੂਆਂ ਦਾ ਹੀ ਔਖਾ ਵਾ। ਸਾਜਰੇ ਸਾਜਰੇ ਸਾਡਾ ਪਿੰਡ ਦੇਖੋ, ਬਿਊਟੀ।
ਸਾਡੇ ਪਿੰਡ ਦੇ ਲੱਗੇ ਨੇ ਟਾਵਰ, ਇੱਕ ਇੱਕ ਟਾਵਰ ਆ, ਦੋ, ਤਿੰਨ, ਚਾਰ, ਚਾਰ, ਇੱਕ ਹੋਰ ਓਏ, ਪੰਜ, ਹੋਰ ਵੀ ਆ ਇੱਕ, ਇੱਧਰ ਵੀ ਆ, ਉਹ ਇੱਕ, ਛੇ, ਛੇ ਟਾਵਰ ਆ ਸਾਡੇ ਪਿੰਡ, ਛੇ।
ਬਾਤ ਤਾਂ ਸਹੀ ਹੈ।
ਇੰਨਾ ਵੱਡਾ ਪਿੰਡ ਆ ਸਾਡਾ। ਆਹ ਦੇਖ ਸਾਲੇ ਕੀ ਕਰੀ ਜਾਂਦੇ ਨੇ। ਆਹ ਦੇਖ ਟੱਪਣਗੇ ਇੱਥੋਂ ਇਹ ਕਿ ਨਹੀਂ ਟੱਪਦੇ ਯਾਰ? ਇਹ ਬੜੇ ਹਰਾਮੀ ਆ ਭੈਣ ਦੇ ਨੇ। ਧੁੱਪ ਲੱਗੀ ਹੋਈ ਆ ਮਿੱਠੀ ਮਿੱਠੀ ਬਾਬਿਓ। ਦੇਖਦੇ ਆ ਅੱਜ ਕੀ ਸ਼ਡਿਊਲ ਆਪਣਾ। ਮੈਂ ਤਾਂ ਆਹੀ ਸੋਚਿਆ ਹੋਇਆ ਵੀ ਅੱਜ ਸੈਂਟਰ ਲੌਕਿੰਗ ਜੀ ਲਵਾ ਕੇ ਲਿਆਵਾਂਗੇ ਲੁਧਿਆਣੇ ਤੋਂ। ਦੇਖਦੇ ਹਾਂ ਬਾਕੀ ਜੇ ਗਏ ਤੁਹਾਨੂੰ ਦੱਸਾਂਗੇ। ਓਕੇ, ਮਿਲਦੇ ਹਾਂ ਫਿਰ ਬਾਅਦ ਚ, ਰੋਟੀ ਰਾਟੀ ਖਾ ਲਈਏ ਜਦ ਤੱਕ। ਨਾਨੇ ਹੁਣੀ ਵੀ ਆ ਗਏ, ਲੈ ਸੰਗਤ ਆ ਗਈਆਂ ਭਾਈ। ਨਾਨੇ ਹੁਣੀ ਸਾਡੇ ਤੁਰਕੀ ਆ ਗਏ ਪੱਟੂ ਇਹ। ਆ ਮੇਰਾ ਨਾਨਾ ਵਾ, ਆ ਮੇਰੀ ਨਾਨੀ ਆ, ਕਾਲੀਆਂ ਐਨਕਾਂ ਵਾਲੀ। ਗੇਟ ਖੋਲਦੀ ਆ, ਆ ਗਿਆ ਮੈਂ ਬਾਬਿਓ। ਨਾਨੇ ਹੁਣੀ ਪਤਾ ਕੱਸੀ ਆ ਗਏ ਝੋਟੇ। ਮੰਮੀ, ਨਾਨੇ ਹੁਣੀ ਆ ਗਏ, ਨਾਨੇ ਹੁਣੀ। ਬਾਬੇ ਨਾਨੇ ਨਾਨੀ ਹੁਣੀ ਗਏ, ਮੰਮੀ ਤੇ ਡੈਡੀ ਹੁਣੀ ਛੱਡਣ ਚੱਲੇ ਹੋਏ ਆ ਨਾ, ਛੱਡਣ ਗਏ ਹੋਏ ਆ ਉਹਨਾਂ ਨੂੰ। ਭੁੱਖ ਬਹੁਤ ਲੱਗੀ ਪਈ ਯਾਰ, ਮੈਂ ਤਾਂ ਬ੍ਰੈਡ ਬਣਾਉਣ ਲੱਗਿਆ। ਮੈਂ ਬ੍ਰੈਡ ਬਰੁੱਡ ਬਣਾਉਣਾ ਤੇ ਖਾਂਦੇ ਆ। ਤੇ ਲੱਕੜ ਦਾ ਕੰਮ ਹਲੇ ਥੋੜ੍ਹਾ ਜਿਹਾ ਰਹਿ ਗਿਆ ਬਸ, ਥੋੜ੍ਹਾ ਜਿਹਾ ਰਹਿੰਦਾ, ਥੋੜ੍ਹਾ ਜਿਹਾ ਹੀ ਆ, ਪਰ ਥੋੜ੍ਹਾ ਜਿਹਾ ਰਹਿ ਗਿਆ ਬਸ ਹੋਰ ਇੱਕ। ਆਹ ਗੇਟ ਲੈ ਰਹਿ ਗਿਆ, ਇੱਕ ਆਹ ਗੇਟ ਰਹਿ ਗਿਆ ਲੱਗਣ ਵਾਲਾ, ਇੱਕ ਆਹ ਗੇਟ ਲੱਗਣ ਰਹਿ ਲੱਗਣ ਵਾਲਾ ਰਹਿ ਗਿਆ, ਦਰਵਾਜ਼ੇ ਰਹਿ ਗਏ ਤੇ ਆਹ ਕੁੰਡਾ ਜਿਹੜਾ ਆਹ ਕੁੰਡਾ ਵਾ ਆਹ ਵਾਲਾ, ਇਹ ਲੱਗ ਗਿਆ ਵਾ। ਇੱਧਰ ਕੁੰਡਾ ਲਾਉਣਾ ਸੀਗਾ ਤੇ ਜਿਹੜਾ ਇੱਧਰ ਕੁੰਡਾ ਲਾਉਣਾ ਸੀ ਇਹਦੇ ਨਾਲ ਦਾ, ਉਹਦਾ ਜਿੱਥੇ ਨਾਟ ਕੱਸਿਆ ਜਾਣਾ ਵਾ, ਕਿੱਧਰ ਗਿਆ ਉਹ ਦਿਖਾਉਣਾ।
ਨਾ ਦੇ ਇੱਥੇ ਨਾਟ ਕਸਿਆ ਜਾਣਾ ਵਾ ਇੱਥੇ ਜਿਹੜਾ ਇੱਥੇ ਨਾਟ ਕਸਿਆ ਜਾਣਾ ਵਾ, ਇਹ ਨਾ ਚੂੜੀਆਂ ਬਣੀਆਂ ਹੁੰਦੀਆਂ ਨੇ, ਉਹ ਫਰੀ ਹੋ ਗਈਆਂ ਇਹਦੀਆਂ, ਤਾਂ ਕਰਕੇ ਹੁਣ ਇਹਨੂੰ ਚੇਂਜ ਕਰਾਉਣਾ ਪੈਣਾ ਵਾ। ਸੋ ਇਹ ਲੱਗ ਨਹੀਂ ਸਕਦਾ ਗਾ ਬਾਬੇ ਉਹ। ਸੋ ਥੋੜ੍ਹਾ ਜਿਹਾ ਕੰਮ ਹੋਰ ਲੇਟ ਹੋ ਗਿਆ ਆਪਣਾ। ਅਤੇ ਜਿਹੜੇ ਇੱਥੇ ਨਾਟ ਲੱਗਣੇ ਆ ਇਹਦੇ ਵਿੱਚ ਇਹਦੇ ਵਿੱਚ ਇਹਦੇ ਵਿੱਚ ਆਹ ਲੱਗਣਾ ਵਾ ਇੱਥੇ, ਹਾਂ ਐਂ ਠੀਕ ਆ। ਇੱਥੇ ਨਾਟ ਕਸੇ ਜਾਣੇ ਦੋਨੇ ਪਾਸੇ। ਹਾਂ ਇਹ ਨਾਟ ਇਹਨਾਂ ਕੋਲ ਹੈ ਨਹੀਂ ਗੇ, ਉਹ ਲੈ ਕੇ ਆਉਣੇ ਆ। ਸੋ ਇਹ ਕੰਮ ਵੀ ਇਹ ਕੰਮ ਵੀ ਖੜ੍ਹ ਗਿਆ ਆਪਣਾ ਹੁਣ, ਠੀਕ ਆ। ਲੇਟ ਹੀ ਲੇਟ ਹੀ ਲੇਟ ਲੇਟ ਹੀ ਲੇਟ ਹੋਈ ਜਾਂਦਾ ਸਾਲਾ ਕੰਮ, ਪਤਾ ਨਹੀਂ ਕੀ ਚੱਕਰ ਆ। ਬਸ ਆਹੀ ਕੰਮ ਰਹਿ ਗਿਆ ਆਪਣਾ ਬਾਰੀ ਦਾ ਹੀ, ਆਹ ਗੇਟ ਰਹਿ ਗਿਆ ਬਸ। ਅਤੇ ਇੱਕ ਇੱਥੇ ਹੋਰ ਗੇਟ ਆਉਣਾ ਵਾ ਇੱਕ ਉੱਧਰਲੇ ਪਾਸੇ, ਉੱਧਰਲੇ ਪਾਸੇ ਸ਼ੀਸ਼ਾ ਲੱਗਣਾ ਇੱਕ, ਉੱਪਰ ਲਾਈਟ ਲੱਗਣੀ ਆ। ਉਹ ਲੈ ਉਹ ਤਾਂ ਆਪਣੇ ਕੋਲ ਹੈਗੀ ਆ, ਉਹ ਤਾਂ ਬਿਜਲੀ ਵਾਲਿਆਂ ਨੇ ਲਾਉਣੀ ਆ। ਬਸ ਆਹੀ ਕੰਮ ਰਹਿ ਗਿਆ ਬਸ ਆਪਣਾ। ਅਤੇ ਥੱਲੇ ਉਹ ਲੱਗਣੇ ਆ ਦੋਨਾਂ ਦੇ ਹੈਂਡਲ, ਜਿਹੜਾ ਦੋ ਦਰਵਾਜ਼ੇ ਬਣੇ ਹੋਏ ਆ, ਇੱਕ ਇੱਥੇ ਹੈਂਡਲ ਲੱਗਣਾ, ਇੱਕ ਇੱਥੇ ਹੈਂਡਲ ਲੱਗਣਾ। ਬਸ ਫਿਰ ਆਪਣਾ ਕੰਮ ਡਨ। ਉਹ ਤੋਂ ਬਾਅਦ ਫਿਰ ਸਾਰੇ ਘਰ ਦਾ ਤੁਹਾਨੂੰ ਟੂਰ ਦੇਵਾਂਗੇ। ਦੇਖੋ ਬਾਬਾ, ਘੈਂਟ ਲੱਗਦੇ ਨਾ ਫੁੱਲ ਰੱਖੇ ਹੋਏ। ਆਹ ਬੂਟੇ ਨੂੰ ਫੁੱਲ ਲੱਗੇ ਸੀਗੇ ਉੱਦਣ, ਇੱਕ ਫੁੱਲ ਲੱਗਿਆ ਸੀ, ਆਹ ਦੇ ਪਿਆ, ਦੂਜੇ ਦਿਨ ਸਾਲਾ ਟੁੱਟ ਗਿਆ। ਇੱਥੇ ਲੱਗਿਆ ਸੀਗਾ ਫੁੱਲ, ਦੂਜੇ ਦਿਨ ਟੁੱਟ ਗਿਆ। ਇਹਨੂੰ ਚਿੱਟੇ ਫੁੱਲ ਲੱਗਣੇ, ਇਹਨੂੰ ਲੱਗੇ ਨਹੀਂ ਕੋਈ ਹਾਲੇ ਤੱਕ। ਇਹਨੂੰ ਵੀ ਵਾਈਟ ਫੁੱਲ ਲੱਗਣਾ ਵਾ, ਇਹਨੂੰ ਵੀ ਨਹੀਂ ਲੱਗਿਆ ਹਾਲੇ ਤੱਕ ਕੋਈ। ਆਹ ਦੇਖੋ, ਇੱਦਾਂ ਦਾ ਫੁੱਲ ਲੱਗਿਆ ਸੀਗਾ ਉੱਥੇ, ਘੈਂਟ ਲੱਗਦਾ ਨਾ। ਇਹ ਨਾ ਟੁੱਟ ਜਾਵੇ ਕੱਲ੍ਹ ਨੂੰ। ਅੱਜ ਗਏ ਨਹੀਂ ਹੈਗੇ ਬਾਬੇ ਫਿਰ ਸੈਂਟਰ ਲੋਕਿੰਗ ਲਵਾਉਣ ਅਸੀਂ। ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਪਰਸੋਂ ਫਿਰ ਤੁਹਾਨੂੰ ਦੱਸਾਂਗੇ ਜਦੋਂ ਜਾਵਾਂਗੇ। ਸੋ ਮਿਲਦੇ ਹਾਂ ਫਿਰ ਕੱਲ੍ਹ ਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜ਼ੀਰੋ ਜ਼ੀਰੋ ਪੰਦਰਾਂ ਵਾਲੇ। Bye bye.